ਕਾਜ਼ੀ ਨਾਲ ਮੀਟਿੰਗ ਰੱਖੀ, ਸੂਬਾ ਸਰਹੰਦ ਨੇ, ਮੁੱਲਾ ਬੈਠਾ, ਜੋ ਵੀ ਸਾਰੇ ਹੈ ਨਾ ਇਕੱਠੇ ਹੋ ਕੇ ਬੈਠ ਗਏ ਕਿ ਕੀ ਕਰਿਆ ਜਾਵੇ, ਇਹ ਤਾਂ ਬਾਗੀ ਨੇ ਸਾਡੀ ਕੌਮ ਦੇ, ਕੱਲ੍ਹ ਖਤਰਾ ਹੈ ਸਾਡੀ ਕੌਮ ਨੂੰ, ਧਰਮ ਦਾ ਪਹਿਰਾਵਾ ਦੇ ਰਹੇ ਆ ਜੀ। ਹੁਣ ਕਹਿੰਦੇ ਭੇਜ ਦਿਓ ਬੱਚਿਆਂ ਨੂੰ। ਬੱਚੇ ਫੇਰ ਦੌੜਦੇ ਦੌੜਦੇ ਗਏ ਜੀ, ਫੇਰ ਦਾਦੀ ਨੂੰ ਮਿਲੇ, ਦਾਦੀ ਨੇ ਕੁੱਟ-ਕੁੱਟ ਕੇ ਸੀਨੇ ਨਾਲ ਲਾਏ ਜੀ, ਦਾਦੀ ਨੇ ਪਿਆਰ ਦਿੱਤਾ। ਫੇਰ ਸਾਰੀਆਂ ਬਾਤਾਂ ਦਾਦੀ ਨੂੰ ਦੱਸਦੇ ਆ ਕਿ ਦਾਦੀ ਅੱਜ ਸੂਬੇ ਨੇ ਆਹ ਪੁੱਛਿਆ, ਅਸੀਂ ਆਹ ਜਵਾਬ ਦਿੱਤਾ, ਸੂਬੇ ਨੇ ਇਹ ਕਿਹਾ, ਅਸੀਂ ਆਹ ਜਵਾਬ ਦਿੱਤਾ। ਅੱਜ ਤਾਂ ਸੂਬਾ ਸਾਡੀਆਂ ਦਲੀਲਾਂ ਸੁਣ ਸੁਣ ਕੇ ਕੰਬ ਗਿਆ, ਇਹ ਸੱਚੀ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੇ ਜਿਹੜੇ ਏਡੀ ਏਡੀਆਂ ਗੱਲਾਂ ਕਰਦੇ ਆ। ਦਾਦੀ ਫੇਰ ਚੌਂਕੜਾ ਮਾਰ ਕੇ ਕਹਿੰਦੀ ਆਓ ਪੁੱਤਰੋ ਤੁਹਾਨੂੰ ਹੋਰ ਇਤਿਹਾਸ ਦੇ ਵਰਕੇ ਸੁਣਾਵਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ ਦੇ ਅਰਥ ਕਰਕੇ ਸੁਣਾਏ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਪੜ੍ਹ ਕੇ ਸੁਣਾਈ। ਬੈਠੇ ਇੱਥੇ ਸਾਹਿਬਜ਼ਾਦੇ ਗੱਲਾਂ ਕਰਦੇ ਆ ਜੀ, ਤੇ ਗੱਲਾਂ ਕਰਦੇ ਕਰਦੇ ਸਾਹਿਬਜ਼ਾਦੇ ਪੁੱਛਦੇ ਆ ਕਿ ਕਦੋਂ ਭਰਾਵਾਂ ਨੇ ਆਉਣਾ, ਕਦੋਂ ਗੁਰੂ ਪਿਤਾ ਨੇ ਆਉਣਾ ਆ। ਸਾਰੀਆਂ ਗੱਲਾਂ ਜੀ ਇੱਥੇ ਬੈਠ ਕੇ ਠੰਡੇ ਬੁਰਜ 12 ਪੋਹ ਦੀ ਦਿਨ ਨੂੰ ਸਾਹਿਬਜ਼ਾਦੇ ਕਰਦੇ ਕਰਦੇ ਰਾਤ ਹੋ ਗਈ ਆ। ਦਾਦੀ ਨੂੰ ਸਾਹਮਣੇ ਦਿਸ ਰਿਹਾ ਕਿ ਜਿਸ ਦੌਰ ਤੇ ਮੇਰੇ ਪੁੱਤਰ ਤੁਰੇ ਹੋਏ ਆ ਨਾ ਜੀ, ਇਹ ਦੌਰ ਬੜਾ ਖਤਰਨਾਕ ਹੈ, ਇਹਦਾ ਐਂਡ ਬੜਾ ਮਾੜਾ ਹੋਣਾ ਹੈ। ਮਾਤਾ ਗੁਜਰ ਕੌਰ 12 ਪੋਹ ਦੀ ਰਾਤ ਨੂੰ ਆਪਣੇ ਬੱਚਿਆਂ ਨੂੰ ਕਹਿੰਦੀ ਆਰਾਮ ਕਰ ਲਓ ਤੁਸੀਂ, ਸਵੇਰੇ ਉੱਠਣਾ ਆਪਾਂ ਨੇ ਫੇਰ। ਠੰਡਾ ਬੁਰਜ ਹੈ ਜੀ, ਠੰਡ ਦੇ ਰਿਹਾ ਆ, ਸਾਹਿਬਜ਼ਾਦਿਆਂ ਦੀਆਂ ਹੱਡੀਆਂ ਕੜਕੜ ਕਰਦੀਆਂ ਠੰਡ ਦੇ ਨਾਲ। ਮਾਤਾ ਗੁਜਰ ਕੌਰ ਆਪਣੇ ਬੱਚਿਆਂ ਨੂੰ ਗੋਦ ਵਿੱਚ ਲੈ ਕੇ ਬਹਿ ਜਾਂਦੀ ਹੈ ਜੀ, ਸਾਹਿਬਜ਼ਾਦੇ ਗੋਦ ਵਿੱਚ ਸੌਂ ਜਾਂਦੇ ਆ ਜੀ। ਤੇ ਸੁੱਤੇ ਸੁੱਤੇ ਸਾਹਿਬਜ਼ਾਦੇ ਜਦੋਂ ਸੌਂਦੇ ਆ ਤੇ ਮਾਤਾ ਗੁਜਰ ਕੌਰ ਨੂੰ ਨਾ ਜੀ ਆਪਣੀ ਨੂੰਹ ਦਾ ਚੇਤਾ ਆ ਗਿਆ, ਮਾਤਾ ਜੀਤੋ ਦਾ। ਤੁਸੀਂ ਦੇਖਿਓ ਕਦੇ ਸੰਗਤ ਜੀ, ਜਦੋਂ ਤੁਹਾਡੇ ਘਰ 'ਚ ਕੋਈ, ਆਪਣੇ ਘਰ 'ਚ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਨਾ ਜੀ, ਸਾਨੂੰ ਸਾਡੇ ਗਏ ਹੋਏ ਚੇਤੇ ਆ ਜਾਂਦੇ ਆ ਕਿ ਸ਼ਾਇਦ ਉਹ ਵੀ ਹੁੰਦਾ, ਉਹ ਵੀ ਦੇਖ ਲੈਂਦਾ ਨਾ। ਮੰਨ ਲਓ ਧੀ ਦਾ ਵਿਆਹ ਕਰਨਾ, ਮੰਨ ਲਓ ਧੀ ਦਾ ਪਿਓ ਨਹੀਂ ਹੈ, ਫਿਰ ਸਾਰਾ ਟੱਬਰ ਰੋਂਦਾ ਹੈ, ਖੁਸ਼ੀ ਦਾ ਪ੍ਰੋਗਰਾਮ ਹੈ, ਰੋਂਦਾ ਹੈ। ਰੋਂਦਾ ਪਤਾ ਕਿਉਂ ਆ? ਕਿ ਸ਼ਾਇਦ ਅੱਜ ਇਹਦਾ ਜੇ ਪਿਓ ਵੀ ਜਿਉਂਦਾ ਹੁੰਦਾ, ਉਹ ਵੀ ਆਪਣੀ ਧੀ ਨੂੰ ਡੋਲੀ ਚੜ੍ਹਦਾ ਦੇਖ ਲੈਂਦਾ। ਜੇ ਮਾਂ ਗਈ ਹੈ ਤੇ ਮਾਂ ਬਾਰੇ ਰੋਂਦੇ ਨਾ, ਦਾਦੀ ਦਾਦਾ ਕੋਈ ਵੀ ਗਏ ਆ। ਮਾਤਾ ਗੁਜਰ ਕੌਰ ਨੂੰ ਪਤਾ ਕਿ ਸਵੇਰ ਜਿਹੜੀ ਹੋਏਗੀ ਨਾ, ਉਹ ਬਾਹਲੀ ਵਧੀਆ ਨਹੀਂ ਹੋਏਗੀ, ਉਹ ਮੇਰੇ ਪੁੱਤਰਾਂ ਦਾ ਮੇਰੇ ਤੋਂ ਵਿਛੋੜਾ ਪੈ ਜਾਣਾ ਆ। ਤੇ ਮੈਨੂੰ ਲੱਗਦਾ ਕਿ ਕੱਲ੍ਹ ਮੇਰੇ ਪੁੱਤਰਾਂ ਨੇ ਡੋਲੀ ਚੜ੍ਹਨਾ, ਘੋੜੀ ਚੜ੍ਹਨਾ, ਮੌਤ ਲਾੜੀ ਨੂੰ ਵਿਆਹੁਣ ਚਲੇ ਜਾਣਾ ਆ। ਤੇ ਕਿੰਨਾ ਚੰਗਾ ਹੁੰਦਾ ਜਿੱਥੇ ਮੈਂ ਦਾਦੀ ਸੀਗੀ, ਮੈਂ ਆਪਣੇ ਸ਼ਗਨ ਕਰਨੇ ਸੀਗੇ, ਕਿੰਨਾ ਚੰਗਾ ਹੁੰਦਾ ਜੇ ਜੀਤੋ ਇੱਥੇ ਹੁੰਦੀ ਤੇ ਜੀਤੋ ਵੀ ਆ ਕੇ ਆਪਣੇ ਪੁੱਤਰਾਂ ਦੀ, ਜਦੋਂ ਉਹਨਾਂ ਨੇ ਤੁਰਨਾ ਸੀਗਾ, ਘੋੜੀਆਂ ਤੇ ਬਹਿਣਾ ਸੀਗਾ, ਜਿਹੜੇ ਮਾਂ ਨੇ ਸ਼ਗਨ ਕਰਨੇ ਹੁੰਦੇ ਸੀਗੇ, ਮਾਂ ਵੀ ਸ਼ਗਨ ਕਰ ਲੈਂਦੀ। ਕਿ ਇਤਿਹਾਸ ਵਿੱਚ ਅਸੀਂ ਪੜ੍ਹਦੇ ਹਾਂ ਨਾ ਕਿ ਬਾਬਾ ਫਤਿਹ ਸਿੰਘ ਉਦੋਂ ਜਨਮ ਲਿੱਤਾ ਸੀਗਾ ਜਦੋਂ ਮਾਤਾ ਜੀਤੋ ਜੀ ਚੜ੍ਹਾਈ ਕਰ ਜਾਂਦੇ ਆ, ਤੇ ਮਾਤਾ ਗੁਜਰ ਕੌਰ ਨੇ ਪਾਲਿਆ ਸੀਗਾ ਬਾਬਾ ਫਤਿਹ ਸਿੰਘ ਨੂੰ। ਹੁਣ ਮਾਤਾ ਠੰਡੇ ਬੁਰਜ ਵਿੱਚ ਬੈਠੀ ਆਪਣੀ ਨੂੰਹ ਜੀਤੋ ਨੂੰ ਚੇਤੇ ਕਰਦੀ ਹੈ ਤੇ ਆਵਾਜ਼ ਮਾਰਦੀ ਹੈ ਕਿ ਕਿਤੋਂ ਆ ਜਾ, ਦੋ ਸਾਹ ਉਧਾਰੇ ਲੈ ਕੇ, ਦੇਖ ਤੇਰੇ ਪੁੱਤਰਾਂ ਨੇ ਕੱਲ੍ਹ ਬਰਾਤੇ ਚੜ੍ਹਨਾ ਆ ਤੇ ਕਿੰਨੇ ਸੋਹਣੇ ਲੱਗਦੇ ਆ, ਤੂੰ ਵੀ ਉਹ ਸ਼ਗਨ ਨਿਭਾ ਲਾ ਜਿਹੜੇ ਸ਼ਗਨ ਇੱਕ ਮਾਂ ਨੇ ਕਰਨੇ ਹੁੰਦੇ ਆ। ਮੈਂ ਦਾਦੀ ਆ, ਮੈਂ ਤਾਂ ਸ਼ਗਨ ਨਿਭਾਉਣੇ ਆ, ਤੇ ਤੂੰ ਵੀ ਇੱਕ ਮਾਂ ਆ, ਜੋ ਮਾਂ ਵਾਲੇ ਸ਼ਗਨ ਹੈ ਤੂੰ ਉਹ ਸ਼ਗਨ ਨਿਭਾ ਲਾ। ਤੇ ਦੇਖਿਓ ਜੀ ਮਾਤਾ ਜੀਤੋ ਨੂੰ ਯਾਦ ਕਰਦੀ ਹੋਈ ਮਾਤਾ ਗੁਜਰ ਕੌਰ ਕੀ ਬੋਲ ਬੋਲਦੀ ਆ। ਆਹ ਦੋ ਬੋਲ ਇਹਨਾਂ ਬੱਚੀਆਂ ਪਾਸੋਂ ਸੁਣਿਓ। ਹਾਂਜੀ ਬੋਲਿਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸੁਣਿਓ ਸੰਗਤ ਜੀ ਕਿ ਮਾਤਾ, ਫਿਰ ਦਿਓ ਇਕਾਗਰਤਾ ਜੀ, ਕਿ ਮਾਤਾ ਗੁਜਰ ਕੌਰ 12 ਪੋਹ ਦੀ ਰਾਤ, ਪਤਾ ਹੈ ਕਿ ਸਵੇਰੇ ਲਾਸਟ ਦਿਨ ਹੈ, ਮੁੜ ਕੇ ਬੱਚਿਆਂ ਨੇ ਮੇਰੇ ਕੋਲ ਨਹੀਂ ਆਉਣਾ ਆ, ਵਿਛੋੜਾ ਪੈ ਜਾਣਾ ਸਰੀਰ ਕਰਕੇ ਸਾਡਾ। ਤੇ ਮਾਤਾ ਜੀਤੋ ਨੂੰ ਚੇਤੇ ਕਰਦੇ ਮਾਤਾ ਗੁਜਰ ਕੌਰ ਕੁਝ ਸ਼ਗਨਾਂ ਦੀ ਗੱਲ ਕਰਦੀ ਹੈ ਜੀ। ਤੁਸੀਂ ਵੀ ਸੰਗਤ ਜੀ ਨਾਲ ਬੋਲਣਾ ਆ, ਆਪਣੀ ਹਾਜ਼ਰੀ ਜ਼ਰੂਰ ਲਵਾਉਣੀ ਹੈ ਤੇ ਬੋਲ ਵੀ ਸੁਣਨੇ ਆ ਕਿ ਇਹ ਬੱਚੀ ਆ ਕੀ ਬੋਲ ਬੋਲਦੀ ਹੈ। ਹਾਂਜੀ ਸੁਣਿਓ ਧਿਆਨ ਨਾਲ।
ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਨਿੱਕੀਆਂ ਕਲਗੀਆਂ ਮੈਂ ਸੀਸ ਤੇ ਸਜਾਉਣੀਆਂ, ਰੂਹ ਦੀਆਂ ਆਂਦਰਾਂ ਨੇ ਕੋੜੀਆਂ ਵਿਗਾਉਣੀਆਂ।
ਸੁਣਿਓ ਜੀ ਧਿਆਨ ਨਾਲ ਇੱਕ ਮਿੰਟ ਜੀ, ਮਾਹੌਲ ਸਾਰਾ ਮਾਈਕ ਨੇ ਖਰਾਬ ਕਰ ਦੇਣਾ ਜੀ, ਹੈ ਨਾ। ਸੁਣਿਓ ਮੈਂ ਬੱਚੇ ਕਹਿਣਾ ਕੀ ਚਾਹੁੰਦੀ ਹਾਂ ਜੀ ਕਿ ਨਿੱਕੀਆਂ ਕਲਗੀਆਂ ਮੈਂ ਸਿਰ 'ਤੇ ਸਜਾਉਣੀਆਂ। ਜਿਵੇਂ ਵਿਆਹ ਦੇ ਵੇਲੇ ਬੱਚੇ ਨੂੰ ਤਿਆਰ ਨਹੀਂ ਕਰਦੇ, ਕਲਗੀ ਲਗਾਉਂਦੇ ਆ ਸਿਰ 'ਤੇ। ਤੇ ਮਾਤਾ ਗੁਜਰ ਕੌਰ ਕਹਿੰਦੀ ਹੈ ਕਿ ਆ ਜਾ ਆਪਣੇ ਹੱਥੀਂ ਤੂੰ ਵੀ ਦੇਖ ਸਾਹਮਣੇ ਬੈਠ ਕੇ ਤੇਰੇ ਬੱਚਿਆਂ ਦੇ ਸਿਰ 'ਤੇ ਕਲਗੀਆਂ ਕਿੰਨੀਆਂ ਸੋਹਣੀਆਂ ਲੱਗਣੀਆਂ। ਇਹ ਸਾਡਾ ਇੱਕ ਪੰਜਾਬ ਦਾ ਸੱਭਿਆਚਾਰ ਵੀ ਹੈ ਜੀ, ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਜਦੋਂ ਕੋਈ ਜਵਾਨ ਪੁੱਤਰ ਮਰਦਾ ਹੈ ਨਾ ਜੀ, ਚੜ੍ਹਾਈ ਕਰ ਜਾਂਦਾ ਹੈ, ਤੇ ਭੈਣਾਂ ਲਾੜ ਵਿੱਚ ਆ ਕੇ ਉਹਦੀ ਲਾਸ਼ ਨੂੰ ਸਿਹਰਾ ਬੰਨ੍ਹ ਦਿੰਦੀਆਂ ਆ ਕਿ ਅਸੀਂ ਤੇਰੇ ਵਿਆਹ ਦੇ ਸ਼ਗਨ ਕਰਨੇ ਸੀਗੇ, ਸਾਡੇ ਵਿੱਚੇ ਰਹਿ ਗਏ। ਬਹੁਤ ਥਾਵਾਂ ਤੁਸੀਂ ਦੇਖੋਗੇ ਕੋਈ ਫੌਜੀ ਵੀਰ ਜਦੋਂ ਆਉਂਦਾ ਨਾ, ਚੜ੍ਹਾਈ ਕਰ ਜਾਂਦਾ ਹੈ, ਵੀਡੀਓ ਦੇਖਿਓ ਕਈ ਵਾਰ ਤੁਸੀਂ, ਹੋਵੇ 15-16 ਸਾਲ ਦਾ, ਫਿਰ ਉਹਦੇ ਲਾਡ ਦੇ ਵਿੱਚ ਉਹਦੇ ਘਰ ਦੇ ਉਹਦੇ ਸਿਰ 'ਤੇ ਸਿਹਰਾ ਬੰਨ੍ਹ ਦਿੰਦੇ ਆ ਕਿ ਤੇਰਾ ਵਿਆਹ ਕਰਨਾ ਸੀਗਾ ਅਸੀਂ, ਸਿਹਰਾ ਸਜਾਉਣਾ ਸੀਗਾ ਤੈਨੂੰ। ਉਸੇ ਤਰ੍ਹਾਂ ਮਾਤਾ ਗੁਜਰ ਕੌਰ ਜੀ ਚੇਤੇ ਕਰ ਰਹੀ ਹੈ ਮਾਤਾ ਜੀਤੋ ਨੂੰ ਕਿ ਜੇ ਤੂੰ ਇੱਥੇ ਹੁੰਦੀ ਨਾ, ਆਪਾਂ ਵੀ ਸਿਰਾਂ 'ਤੇ ਕਲਗੀਆਂ ਸਜਾਉਣੀਆਂ ਸੀਗੀਆਂ। ਸਾਡੀਆਂ ਆਂਦਰਾਂ ਹੈ, ਸਾਡੇ ਬੱਚੇ, ਸਾਡਾ ਪਿਆਰ ਹੈ, ਸਾਡਾ ਖੂਨ ਹੈ, ਤੇ ਹਰ ਇੱਕ ਲਾਡ, ਹਰ ਇੱਕ ਚਾਅ ਪੂਰਾ ਕਰਨਾ ਸੀਗਾ ਜਿਹੜਾ ਕਿ ਮਾਵਾਂ ਆਪਣੇ ਬੱਚਿਆਂ 'ਚ ਵਿਆਹ 'ਚ ਕਰਦੀਆਂ ਆ। ਸੁਣਿਓ ਜੀ ਧਿਆਨ ਨਾਲ, ਦੁਬਾਰਾ ਤੇ ਬੋਲਿਓ। ਹਾਂਜੀ।
ਨਿੱਕੀਆਂ ਕਲਗੀਆਂ ਮੈਂ ਸੀਸ ਤੇ ਸਜਾਉਣੀਆਂ, ਰੂਹ ਦੀਆਂ ਆਂਦਰਾਂ ਨੇ ਕੋੜੀਆਂ ਵਿਗਾਉਣੀਆਂ। ਆਜਾ ਰੱਜ ਰੱਜ ਕਰ ਲੈ ਦੀਦਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਵੇਲਾ ਉਹ ਅਨੰਦਪੁਰ ਅੱਜ ਯਾਦ ਆ ਗਿਆ, ਗਲੀਆਂ ਸੀ ਰੋਂਦੀਆਂ, ਸਨਾਟਾ ਜਦੋਂ ਛਾ ਗਿਆ।
ਸੁਣਿਓ ਜੀ ਧਿਆਨ ਨਾਲ ਕਿ ਵੇਲਾ ਉਹ ਅਨੰਦਪੁਰ ਹਨਾ ਵਾਲਾ ਚੇਤੇ ਆ ਗਿਆ, ਗਲੀਆਂ ਸੀ ਰੋਂਦੀਆਂ, ਸਨਾਟਾ ਜਿਹਾ ਛਾ ਗਿਆ। ਅਨੰਦਪੁਰ ਸਾਹਿਬ ਨੂੰ ਜਦੋਂ ਛੱਡਿਆ ਸੀਗਾ ਜੀ, ਸਭ ਕੁਝ ਚੇਤੇ ਆ ਰਿਹਾ ਹੁਣ ਕਿ ਅਨੰਦਪੁਰ ਸਾਹਿਬ ਛੱਡਿਆ ਸੀਗਾ, ਗਲੀਆਂ ਗਲੀਆਂ ਕੱਖ ਕੱਖ ਰੋਂਦਾ ਸੀਗਾ ਉੱਥੇ ਅਨੰਦਪੁਰ ਸਾਹਿਬ ਨੂੰ ਛੱਡਣ ਵੇਲੇ। ਉਹ ਸਭ ਕੁਝ ਚੇਤੇ ਹੁਣ ਮਾਤਾ ਗੁਜਰ ਕੌਰ ਠੰਡੇ ਬੁਰਜ 'ਚ ਬੈਠੀ ਕਰਦੀ ਹੈ ਕਿ ਸਾਡਾ ਉਹ ਘਰ ਹੁੰਦਾ ਜੇ ਅਸੀਂ ਉਸ ਘਰ 'ਚੋਂ ਆਪਣੇ ਬੱਚਿਆਂ ਨੂੰ ਤੋਰਦੇ। ਤੁਸੀਂ ਦੇਖੋ ਨਾ, ਅੱਜ ਵੀ ਸਾਡੇ ਘਰਾਂ ਦਾ ਇਹ ਚੱਲਦਾ ਰਿਵਾਜ, ਅਸੀਂ ਜਿੱਥੇ ਮਰਜ਼ੀ ਪੈਲਸ ਆਪਣੀ ਧੀ ਦੇ ਵਿਆਹ 'ਤੇ ਕੀਤਾ ਹੋਵੇ, ਅਸੀਂ ਕੀ ਕੋਸ਼ਿਸ਼ ਕਰਦੇ ਹਾਂ ਜੀ ਕਿ ਵਿਦਾਈ ਮੈਂ ਆਪਣੇ ਘਰ ਤੋਂ ਕਰਨੀ ਹੈ। ਬੇਸ਼ੱਕ ਪੈਲਸ ਜਿੱਥੇ ਪੈਲਸ ਤੋਂ ਦੀ ਵਿਦਾਈਆਂ ਹੁੰਦੀਆਂ ਹੁੰਦੀਆਂ, ਬਰਾਤ ਮੈਂ ਆਪਣੇ ਘਰ ਤੋਂ ਲੈ ਕੇ ਜਾਣੀ ਹੈ। ਹਰ ਬੰਦੇ ਨੂੰ ਚਾਅ ਹੁੰਦਾ ਹੈ। ਤੇ ਮਾਤਾ ਗੁਜਰ ਕੌਰ ਕਹਿੰਦੇ ਸਾਨੂੰ ਵੀ ਚਾਅ ਸੀਗਾ, ਸਾਡਾ ਘਰ ਅਨੰਦਪੁਰ ਸੀਗਾ, ਕਿੰਨਾ ਚੰਗਾ ਹੁੰਦਾ ਜੀ ਅਨੰਦਪੁਰ ਦੇ ਵਿੱਚੋਂ ਬਰਾਤ ਰਵਾਨਾ ਹੁੰਦੀ, ਅਨੰਦਪੁਰ ਦੀਆਂ ਰੌਣਕਾਂ ਲੱਗੀਆਂ ਹੁੰਦੀਆਂ, ਕੱਲਾ ਕੱਲਾ ਜੀ ਅਨੰਦਪੁਰ ਸਾਹਿਬ ਦਾ ਖੜ ਕੇ ਦੇਖਦਾ ਕਿ ਆਓ ਜਾਂਦੀਆਂ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਦੀਆਂ ਬਰਾਤਾਂ, ਉਹ ਚੜੀਆਂ ਅੱਜ ਕਲਗੀਧਰ ਪਾਤਸ਼ਾਹ ਦੇ ਪੁੱਤਰ ਘੋੜੀ ਚੜੇ ਅੱਜ। ਪਰ ਸਮਾਂ ਚੇਤੇ ਆ ਗਿਆ, ਮਾਹੌਲ ਐਸਾ ਬਣਿਆ ਹੋਇਆ ਕਿ ਇੱਥੇ ਹੁਣ ਕੁਝ ਵੀ ਨਹੀਂ ਹੈ। ਮਾਤਾ ਗੁਜਰ ਕੌਰ ਕੱਲੀ ਉਹ ਬਸ ਬੈਠੀ ਕੱਲੀ ਉਹ ਆਪਣਾ ਦਿਮਾਗ ਦੇ ਵਿੱਚ ਫੁਰਨੇ ਬਣਾ ਰਹੀ ਹੈ, ਖਿਆਲ ਬਣਾ ਰਹੀ ਹੈ ਕਿ ਸ਼ਾਇਦ ਅਨੰਦਪੁਰ ਹੁੰਦਾ, ਪਰ ਉੱਥੇ ਤਾਂ ਸਨਾਟਾ ਛਾ ਗਿਆ ਸੀਗਾ ਜਦੋਂ ਅਸੀਂ ਅਨੰਦਪੁਰ ਸਾਹਿਬ ਛੱਡ ਕੇ ਆਏ। ਹਾਂਜੀ ਬੋਲਿਓ,
ਵੇੜਾ ਉਹ ਅਨੰਦਪੁਰ ਅੱਜ ਯਾਦ ਆ ਗਿਆ, ਗਲੀਆਂ ਸੀ ਰੋਂਦੀਆਂ, ਸਨਾਟਾ ਜਦੋਂ ਛਾ ਗਿਆ। ਸੌਖਾ ਛੱਡਣਾ ਹੁੰਦਾ ਨੀ ਘਰ ਬਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ।
ਬੋਲੋ ਜੀ ਸਾਰੇ।
ਤਾਂ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀ ਤਾਂ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਚਾਅ ਹੁੰਦੇ ਮਾਵਾਂ ਤੂੰ ਅੱਜ ਚਾਅ ਪੂਰ ਲੈ, ਪੁੱਤਾਂ ਨੂੰ ਵਿਆਹੁਣ ਵਾਲਾ ਰੱਜ ਕੇ ਸਰੂਰ ਲੈ।
ਚਾਅ ਹੁੰਦੇ ਮਾਵਾਂ ਨੂੰ, ਤੂੰ ਅੱਜ ਚਾਅ ਪੂਰ ਲੈ, ਪੁੱਤਾਂ ਨੂੰ ਵਿਆਹੁਣ ਦੇ। ਜਿਹੜੇ ਤੇਰੇ ਚਾਅ ਹੈ ਨਾ, ਪੂਰੇ ਕਰ ਲੈ ਤੂੰ ਅੱਜ ਚਾਅ। ਹਰ ਇੱਕ ਮਾਂ ਨੂੰ ਆਪਣੇ ਜਦੋਂ ਬੱਚਾ ਜਵਾਨ ਹੁੰਦਾ ਨਾ, ਮਾਂ ਕਹਿੰਦੀ ਹੁੰਦੀ ਹੈ ਕਿ ਪੁੱਤਰ ਤੂੰ ਜਵਾਨ ਹੋ ਗਿਆ, ਉਹ ਦਿਨ ਕਦੋਂ ਆਏਗਾ ਜਦੋਂ ਮੈਂ ਤੁਹਾਡੇ ਉੱਤੇ ਪਾਣੀ ਵਾਰ ਕੇ ਪੀਵਾਂਗੀ, ਹੈ ਨਾ। ਮਾਂ ਨੂੰ ਚਾਅ ਆ, ਮੈਂ ਦੇਖਣਾ ਤੈਨੂੰ ਘੋੜੀ ਚੜ੍ਹਦਾ, ਤੇਰੇ ਸਿਰ 'ਤੇ ਸਿਹਰਾ ਬੰਨਿਆ, ਤੇਰੇ ਸਿਰ 'ਤੇ ਕਲੰਗੀ, ਆਪਣੇ ਘਰ ਦੇ ਵਿੱਚ ਮੈਂ ਨੂੰਹ ਆਈ ਹੋਈ ਦੇਖਣੀ ਚਾਹੁੰਦੀ ਹੈ। ਇਹ ਚਾਅ ਸੀਗਾ ਜੀ, ਪਰ ਉਹ ਚਾਅ ਚਾਅ ਹੀ ਰਹਿ ਗਏ, ਪੂਰੇ ਨਹੀਂ ਹੋ ਸਕੇ। ਵਿਆਹ ਤਾਂ ਹੋ ਰਹੇ ਆ ਜੀ ਸਾਹਿਬਜ਼ਾਦਿਆਂ ਦੇ, ਪਰ ਮੌਤ ਨਾਲ ਹੋ ਰਹੇ ਨੇ। ਤੇ ਮੌਤ ਲਾੜੀ ਇੱਕ ਐਸੀ ਲਾੜੀ ਹੈ ਜਿਹੜੀ ਬੱਚਿਆਂ ਨੂੰ ਵਾਪਸ ਨਹੀਂ ਭੇਜੇਗੀ, ਆਪਣੇ ਨਾਲ ਵਿਆਹ ਕੇ ਆਪਣੇ ਨਾਲ ਲੈ ਜਾਏਗੀ ਦੂਸਰੇ ਦੇਸ਼ ਕਿਤੇ। ਮਾਤਾ ਗੁਜਰੀ ਕੌਰ ਕਹਿੰਦੀ ਕਿ ਆ ਜਾ ਜੀਤੋ, ਦੇਖ ਤਾਂ ਸਹੀ, ਜਿਹੜੇ ਵੀ ਤੇਰੇ ਚਾਅ ਮਾਂ ਵਾਲੇ ਆ ਨਾ, ਉਹ ਪੂਰੇ ਕਰਕੇ ਦੇਖ ਲੈ, ਪੁੱਤਾਂ ਨੂੰ ਵਿਆਹੁਣ ਦੇ ਚਾਅ ਪੂਰੇ ਕਰ ਲੈ, ਤੇ ਜੋ ਜੋ ਵੀ ਚਾਅ ਤੇਰਾ ਰਹਿੰਦਾ ਪੂਰੇ ਕਰ ਲੈ, ਤੇਰੇ ਅੰਦਰ ਕੋਈ ਚਾਅ ਬਾਕੀ ਨਾ ਰਹਿ ਜਾਵੇ। ਸੁਣਿਓ ਜੀ, ਹਾਂਜੀ।
ਚਾਅ ਹੁੰਦੇ ਮਾਵਾਂ ਨੂੰ, ਤੂੰ ਅੱਜ ਚਾਅ ਪੂਰ ਲੈ, ਪੁੱਤਾਂ ਨੂੰ ਵਿਆਹੁਣ ਵਾਲਾ ਰੱਜ ਕੇ ਸਰੂਰ ਲੈ। ਕੀਤੀ ਸਤਿਗੁਰੂ ਮਿਹਰ ਅਪਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀਤਾ
ਜਾਂਦੀ ਵਾਰੀ
ਕਰ ਲੈ ਵਿਹਾਰ,
ਕੱਲ੍ਹ ਨੂੰ ਮੈਂ
ਤੁਰ ਜਾਣਾ ਕੱਲ੍ਹ ਨੂੰ ਜਦੋਂ ਮੂੰਹ ਸਵਾਰ ਕੇ, ਸੁਨਹਿਰੀ ਜਿਹੇ ਪੰਨਿਆਂ 'ਚ ਇਤਿਹਾਸ ਨੂੰ ਸ਼ਿੰਗਾਰ ਕੇ, ਹੁਣ ਬਦਲ ਗਏ ਨੀ ਕੌਮ ਦੀ ਨੁਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀਤਾ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ।
ਬੋਲੋ ਜੀ, ਸਾਰੇ ਬੋਲੋ। ਜੀਤਾ ਜਾਂਦੀ ਵਾਰੀ
ਕਰ ਲੈ ਵਿਹਾਰ,
ਕੱਲ੍ਹ ਨੂੰ ਮੈਂ
ਲਾਲ ਤੋਰਨੇ।
ਜੀਤਾ ਜਾਂਦੀ ਵਾਰੀ
ਕਰ ਲੈ ਵਿਹਾਰ, ਨੂੰ ਮੈਂ ਲਾਲ ਤੋਰਨੇ।
ਮਾਤਾ ਗੁਜਰ ਕੌਰ ਜੀ ਇਹ ਫੁਰਨਾ ਠੰਡੇ ਬੁਰਜ ਵਿੱਚ ਲਾਸਟ ਰਾਤ ਹੈ ਜੀ, ਉਹ ਲੈ ਰਹੀ ਹੈ ਜੀ। ਸੰਗਤ ਜੀ ਮਹਿਸੂਸ ਕਰਿਓ, ਸਾਨੂੰ ਕੋਈ ਡਾਕਟਰ ਕਹਿ ਦੇਵੇ ਕਿ ਤੁਹਾਡੇ ਇਸ ਬੰਦੇ ਕੋਲ 2 ਮਹੀਨੇ ਆ ਜਾਂ 3 ਮਹੀਨੇ ਆ ਨਾ, ਕੋਈ ਬਿਮਾਰੀ ਐਸੀ ਲੱਗ ਜਾਂਦੀ ਹੈ, ਡਾਕਟਰ ਕਹਿ ਦਿੰਦੇ ਆ ਕਿ 2-3 ਮਹੀਨੇ ਆ ਜੀ। 2-3 ਮਹੀਨੇ ਨਿਕਲਦੇ ਆ ਜੀ। ਫਿਰ ਉਹ ਜਿਸ ਬੰਦੇ ਨੇ ਬਿਮਾਰੀ ਦਾ ਸ਼ਿਕਾਰ ਹੋਇਆ ਉਹਨੇ ਤਾਂ ਚਲੋ ਜਾਣਾ ਹੀ ਜਾਣਾ ਨਾ ਬਿਮਾਰੀ ਕਰਕੇ, 2 ਮਹੀਨੇ ਬਾਅਦ, 3 ਮਹੀਨੇ ਬਾਅਦ। ਪਰ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਆ ਉਹ ਰੋਜ਼ ਮਰਨ ਲੱਗ ਜਾਂਦੇ ਆ, ਰੋਜ਼ ਸਾਡੇ ਇੱਕ ਨੇ ਜਾਣਾ ਹੈ, ਇਹ ਤੋਂ ਬਾਅਦ ਕੀ ਬਣੇਗਾ, ਕਿਵੇਂ ਮੈਂ ਰਹਿਣਾ, ਉਹ ਰੋਜ਼ ਮਰਦਾ ਹੈ ਜੀ। ਇੱਕ ਦਿਨ ਦਾ ਜ਼ਿੰਦਗੀ ਖਤਮ ਹੈ, ਉਦੋਂ ਦਾ ਖਤਮ ਹੈ ਜੀ, ਨਿਬੜ ਗਿਆ। ਜਿਹੜਾ ਰੋਜ਼ ਦਾ ਮਰਨਾ ਸੀਗਾ। ਮਾਤਾ ਗੁਜਰ ਕੌਰ ਦੇ ਮਨ 'ਚ ਇੱਕ ਫੁਰਨੇ ਨਹੀਂ ਆ, ਬੇਅੰਤ ਫੁਰਨੇ ਆ ਕਿ ਕੱਲ੍ਹ ਮੇਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਬਾਈ ਚਾਂਸ ਮੈਨੂੰ ਮੇਰਾ ਪੁੱਤ ਮਿਲ ਗਿਆ ਗੋਬਿੰਦ ਸਿੰਘ, ਉਹਨੇ ਕਹਿਣਾ ਕਿੱਥੇ ਹੈ ਦੋਨੇ ਲਾਲ। ਨੂੰਹਾਂ ਮਿਲ ਗਈਆਂ, ਪੁੱਛਣਗੀਆਂ ਮਾਂ ਤੇਰੀ ਝੋਲੀ 'ਚ ਪਾ ਕੇ ਤੋਰੇ ਸੀਗੇ, ਕਿੱਥੇ ਹੈ? ਬਹੁਤ ਕੁਛ ਸੀਗਾ ਜੀ ਮਨ 'ਚ, ਬੜੇ ਚਾਵਾਂ ਨਾਲ ਬੜੇ ਲਾਡਾਂ ਨਾਲ ਬੱਚੇ ਪਾਲੇ ਸੀਗੇ। ਮਾਤਾ ਗੁਜਰ ਕੌਰ 12 ਪੋਹ ਦੀ ਰਾਤ ਨੂੰ ਬੱਚਿਆਂ ਨਾਲ ਗੱਲਾਂ ਕਰਦੀ ਹੋਈ ਫਿਰ ਸੌ ਜਾਂਦੀ ਹੈ ਜੀ। ਅੱਖਾਂ ਬੰਦ ਹੈ, ਸੌਣਾ ਕਿਹਨੇ ਸੀਗਾ ਜੀ।